ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸ੍ਰੀ ਨਾਨਕਮਤਾ ਸਾਹਿਬ ਉਤਰਾਖੰਡ ਦੇ ਵਿੱਚ ਸਤਿਗੁਰੂ ਜੀ ਦੇ ਸਥਾਨ ਦੇ ਦਰਸ਼ਨ ਕਰ ਰਹੇ ਹਾਂ। ਇਹ ਪੁਰਾਤਨ ਪਿੱਪਲ ਜਿਸ ਨੂੰ ਸਿੱਧਾਂ ਨੇ ਆਪਣੀ ਸਿੱਧੀ ਬਲ ਦੇ ਨਾਲ ਉਡਾਇਆ ਸੀ, ਸਤਿਗੁਰੂ ਜੀ ਨੇ ਪੰਜਾ ਲਾ ਕੇ ਇਹਨੂੰ ਪੰਜ ਸੱਤ ਫੁੱਟ ਉੱਚਾ ਆਕਾਸ਼ ਵਿੱਚ ਹੀ ਖਿਲਾਰ ਦਿੱਤਾ ਸੀ। ਜਿਉਂਦਾ ਤਿਉਂ ਹਰਿਆ ਭਰਿਆ ਰਿਹਾ। ਛੇਵੇਂ ਪਾਤਸ਼ਾਹ ਵੇਲੇ ਸਿੱਧਾਂ ਨੇ ਫੇਰ ਅੱਗ ਲਾ ਕੇ ਇਹਨੂੰ ਸਾੜਿਆ ਸੀ। ਭਾਈ ਅਲਮਸਤ ਇੱਥੇ ਆਏ ਸੀ, ਮਹਾਰਾਜ ਸਾਹਿਬ ਦੇ ਪ੍ਰੇਮੀ ਸਾਧੂ। ਉਹਨਾਂ ਨੇ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ। ਗੁਰੂ ਸਾਹਿਬ ਇੱਥੇ ਆਏ, ਸਿੱਧਾਂ ਨੂੰ ਦੌੜਾਇਆ ਔਰ ਮਹਾਰਾਜ ਸਾਹਿਬ ਜੀ ਨੇ ਜਲ ਵਿੱਚ ਕੇਸਰ ਛਿੜਕ ਕੇ ਇਹ ਪਿੱਪਲ ਦੇ ਉੱਤੇ ਛੱਟੇ ਮਾਰੇ, ਇਹਨੂੰ ਹਰਿਆ ਭਰਿਆ ਕੀਤਾ। ਹੁਣ ਵੀ ਪੱਤਿਆਂ ਦੇ ਉੱਤੇ ਜਿਹੜੇ ਆ ਉਸੇ ਤਰ੍ਹਾਂ ਹੀ ਉਹ ਚਿੰਨ੍ਹ, ਉਹ ਨਿਸ਼ਾਨ ਵਾ ਜਿਹੜੇ ਮਹਾਰਾਜ ਸਾਹਿਬ ਜੀ ਨੇ ਜਲ ਦੇ ਛੱਟੇ ਮਾਰੇ। ਸ੍ਰੀ ਨਾਨਕਮਤਾ ਸਾਹਿਬ ਦਾ ਉਹ ਪੁਰਾਤਨ ਪਿੱਪਲ ਸੰਗਤਾਂ ਦਰਸ਼ਨ ਕਰ ਰਹੀਆਂ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ।